ਕਾਂਗਰਸ ਪਾਰਟੀ ਦੇ ਯੂਥ ਵਿੰਗ ਦੇ ਸੀਨੀਅਰ ਜਰਨਲ ਸਕੱਤਰ ਨਵਤੇਜ ਸਿੰਘ ਅਮਰਕੋਟ ਵੱਲੋਂ ਭਾਜਪਾ ਵੱਲੋਂ ਵੋਟ ਚੋਰੀ ਕਰਨ ਦੇ ਖਿਲਾਫ ਕਾਂਗਰਸ ਵਰਕਰਾਂ ਨੂੰ ਨਾਲ ਲੈ ਕੇ ਜੰਡਿਆਲਾ ਗੁਰੂ ਦੇ ਬੱਸ ਸਟੈਂਡ ਤੋਂ ਲੈ ਕੇ ਸ਼ਹੀਦ ਊਧਮ ਸਿੰਘ ਚੌਂਕ ਤੱਕ ਕੈਂਡਲ ਮਾਰਚ ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਯੂਥ ਵਿੰਗ ਦੇ ਸੀਨੀਅਰ ਜਰਨਲ ਸਕੱਤਰ ਨਵਤੇਜ ਸਿੰਘ ਅਮਰਕੋਟ ਨੇ ਕਿਹਾ ਕਿ ਲੋਕਤੰਤਰ ਬਹੁਤ ਵੱਡੇ ਖਤਰੇ ਵਿੱਚ ਹੈ। ਜਿਹੜੀ ਬੀਜੇਪੀ ਸੈਂਟਰ ਵਿੱਚ ਮੌਜੂਦਾ ਸਰਕਾਰ ਹੈ, ਉਹ ਵੋਟ ਚੋਰੀ ਕਰ ਰਹੀ ਹੈ। ਵੇਖੋ, ਅਸੀਂ ਆਜ਼ਾਦ ਹੋ ਕੇ ਵੀ ਅੱਜ ਉਹ ਜੰਗਲ ਦੇ ਵਿੱਚ ਫਸੇ ਹੋਏ ਹਾਂ। ਜਿਵੇਂ ਮੋਦੀ ਸਰਕਾਰ ਇਹ ਕਰ ਰਹੀ ਕਿ ਇੱਕ ਜਾਣੇ ਦੀਆਂ ਤਿੰਨ ਤਿੰਨ ਪੰਜ ਪੰਜ ਦਸ ਵੋਟਾਂ ਬਣਾ ਕੇ ਇਹ ਬਿਹਾਰ ਦੇ ਵਿੱਚ ਆਪਣੀ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ, ਕਿਉਂਕਿ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ, ਉਹਨਾਂ ਨੇ ਆਵਾਜ਼ ਚੁੱਕੀ ਹੈ। ਇਹ ਆਵਾਜ਼ ਤਦ ਤੱਕ ਬੰਦ ਨਹੀਂ ਹੋਵੇਗੀ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਸਰ, ਅੱਜ ਜਿਹੜੀ ਤੁਸੀਂ ਕੈਂਡਲ ਮਾਰਚ ਕਰ ਰਹੇ ਹੋ, ਕੀ ਕਰਨਾ ਚਾਹੁੰਦੇ ਹੋ?
ਇਹ ਵੇਖੋ ਜੀ, ਜਿਹੜਾ ਆਪਣਾ ਲੋਕਤੰਤਰ ਆ ਉਹ ਬਹੁਤ ਵੱਡੇ ਖਤਰੇ ਦੇ ਵਿੱਚ ਆ। ਬੀਜੇਪੀ ਸਰਕਾਰ ਆ ਉਹ ਜਿਹੜੀ ਵੋਟ ਚੋਰੀ ਕਰ ਰਹੀ ਆ, ਠੀਕ ਆ। ਵੇਖੋ, ਅਸੀਂ ਆਜ਼ਾਦ ਹੋ ਕੇ ਵੀ ਅੱਜ ਵੇਖੋ ਉਹਨਾਂ ਦੇ ਜੰਗਲ ਦੇ ਵਿੱਚ ਫਸੇ ਹੋਏ ਆ। ਵੇਖੋ, ਜਿਵੇਂ ਆਪਣਾ ਮੋਦੀ ਸਰਕਾਰ ਇਹ ਕਰਦੀ ਪਈ ਆ ਕਿ ਇੱਕ ਜਾਣੇ ਦੀਆਂ ਤਿੰਨ ਤਿੰਨ ਪੰਜ ਪੰਜ ਦਸ ਦਸ ਵੋਟਾਂ ਬਣਾ ਕੇ ਇਹ ਬਿਹਾਰ ਦੇ ਵਿੱਚ ਆਪਣੀ ਇਲੈਕਸ਼ਨ ਜਿੱਤਣਾ ਚਾਹੁੰਦੇ ਆ, ਕਿਉਂਕਿ ਸਾਡੇ ਜਿਹੜੇ ਆਪਣੇ ਰਾਹੁਲ ਗਾਂਧੀ ਜੀ ਆ ਉਹਨਾਂ ਨੇ ਆਵਾਜ਼ ਚੁੱਕੀ ਆ। ਇਹ ਆਵਾਜ਼ ਉਹਨਾਂ ਤੱਕ ਨਹੀਂ ਬੰਦ ਹੋਊਗੀ ਜਿੰਨਾ ਤੱਕ ਇਹ ਸਾਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਇਹਦੇ ਨਾਲ ਇਲੈਕਸ਼ਨ ਕਮਿਸ਼ਨ ਵੀ ਨਾਲ ਰਲੀ ਹੋਇਆ ਬੀਜੇਪੀ ਸਰਕਾਰ ਦੇ। ਲਖੋ ਵੇਖੋ, ਆਪਣਾ ਲੋਕਤੰਤਰ ਬਿਲਕੁਲ ਖਤਰੇ ਦੇ ਵਿੱਚ ਆ। ਇਹ ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਹ ਲੋਕਾਂ ਨੂੰ ਜਾਗਰੂਕ ਕਰਨ ਲਈ, ਆਮ ਜਨਤਾ ਨੂੰ ਇਹ ਆਪਣਾ ਜਾਗਰੂਕ ਕਰਨ ਲਈ ਕੱਢਿਆ ਜਾ ਰਿਹਾ ਕਿ ਵੇਖੋ ਤੁਸੀਂ ਜਿਹੜੀ ਬੀਜੇਪੀ ਸਰਕਾਰ ਆ ਸੈਂਟਰ ਦੇ ਵਿੱਚ ਆ, ਜਿਵੇਂ ਉਹ ਆਪਣੇ ਨਾਲ ਵੇਖੋ ਕਿਵੇਂ ਧੱਕਾ ਕਰਦੀ ਪਈ ਆ। ਵੇਖੋ, ਆਪਾਂ ਵੋਟ ਆਪਾਂ ਕਿਸੇ ਆਪਣੇ ਕੈਂਡੀਡੇਟ ਨੂੰ ਪਾਵਾਂ ਤੇ ਕੈਂਡੀਡੇਟ ਕੋਈ ਦੂਜਾ ਬਣ ਜਾਵੇ। ਵੇਖੋ, ਇਹ ਲੋਕਤੰਤਰ ਦੇ ਵਿੱਚ ਬੜਾ ਵੱਡਾ ਘਾਣ ਹੁੰਦਾ ਪਿਆ। ਜਿਵੇਂ ਪੰਜਾਬ ਸਰਕਾਰ ਸਾਨੂੰ ਇੱਥੇ ਲੁੱਟਦੀ ਪਈ ਆ ਤੇ ਸੈਂਟਰ ਸਰਕਾਰ ਸਾਨੂੰ ਉੱਥੇ ਲੁੱਟਦੀ ਪਈ ਆ ਜੀ।
ਕਿਹੜੀ ਪਾ- ਕਿਹੜੀ ਪਾਰਟੀ ਵੱਲੋਂ ਅੱਜ ਤੁਸੀਂ ਇਹ ਜਿਹੜਾ ਕੈਂਡਲ
ਇਹ ਜੀ ਆਪਣਾ ਕਾਂਗਰਸ ਪਾਰਟੀ ਵੱਲੋਂ ਸਾਡੇ ਸ਼੍ਰੀ ਰਾਹੁਲ ਗਾਂਧੀ ਜੀ ਦੇ ਹੁਕਮਾਂ ਦੇ ਆਪਣਾ ਆਪਣੇ ਸ਼੍ਰੀ ਉਦੇ ਬਾਨੂ ਚਿੱਬ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸਾਡੇ ਮੋਹਿਤ ਮਹਿੰਦਰਾ ਜੀ, ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਕਰਦੇ ਪਏ ਹਾਂ।
ਜਿਸ ਤਰ੍ਹਾਂ ਪੰਜਾਬ ਦੇ ਅੱਜ ਕੱਲ੍ਹ ਹਾਲਾਤ ਹੈਗੇ ਆ, ਇਹ ਕਾਂਗਰਸ ਕੀ ਕਹਿਣਾ ਚਾਹੁੰਦੇ ਇਹਦੇ ਪਾਸੇ ਬਾਰੇ ਕੀ ਕਹਿਣਾ?
ਪੰਜਾਬ ਦੇ ਹਾਲਾਤਾਂ ਬਾਰੇ ਤੇ ਤੁਸੀਂ ਜਾਗਰੂਕ ਹੈ ਹੀ ਜੋ। ਵੇਖੋ, ਪੰਜਾਬ ਦੇ ਵਿੱਚ ਜਿਵੇਂ ਗੈਂਗਵਾਰ, ਜਿਵੇਂ ਨਸ਼ਾ ਪੰਜਾਬ ਦੇ ਵਿੱਚ ਵਾ, ਰੋਜ਼ ਆਪਣੇ ਜੰਡਿਆਲੇ ਹਲਕੇ ਤੋਂ ਹੀ ਆਪਾਂ ਲਾ ਲਈਏ, ਜਿਵੇਂ ਰੋਜ਼ ਹੀ ਫਰੌਤੀਆਂ। ਪਿਛਲੇ ਦਿਨੀ ਜਿਵੇਂ ਤੁਹਾਨੂੰ ਪਤਾ ਆ ਕਿ ਆਪਣਾ ਇੱਕ ਦੁਕਾਨਦਾਰ ਤੇ ਹਮਲਾ ਹੋਇਆ, ਜਿਵੇਂ ਹੋਰ ਇਸ ਤੋਂ ਇਲਾਵਾ ਵੀ ਬੜੇ ਰੋਜ਼ ਦੇ ਰੋਜ਼ ਫਰੌਤੀਆਂ ਦੇ ਕਤਲ ਹੋ ਰਹੇ ਆ। ਵੇਖੋ, ਜਿਹੜੀ ਆਪਣਾ ਭਗਵੰਤ ਮਾਨ ਸਰਕਾਰ ਆ ਫੇਲ ਹੋ ਚੁੱਕੀ ਆ ਇਹਦੇ ਵਿੱਚ ਨਹੀਂ, ਤੇ ਲੋਕ ਇਸ ਟਾਈਮ ਜਿਹੜੀ ਕਾਂਗਰਸ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਲਿਆਉਣ ਲਈ ਤਿਆਰ ਬਟਾ ਤਿਆਰ ਬੈਠੇ ਆ। ਬਸ ਇਹ ਹੈ ਕਿ ਜਿਹੜੀ ਹੁਣ ਆਮ ਆਦਮੀ ਪਾਰਟੀ ਆ, ਇੱਥੋਂ ਲੋਕੀ ਆਪਣਾ ਇਹਨਾਂ ਦਾ ਮਨ ਭਾਗ ਹੋ ਚੁੱਕਾ ਆ ਤੇ ਬਸ ਜਿਹੜੀ ਹੁਣ ਕਾਂਗਰਸ ਪਾਰਟੀ ਆ ਆਪਣੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ।
ਚਰਨਜੀਤ ਸਿੰਘ ਚੰਨੀ ਦੀਆਂ ਜਿਹੜੇ ਘਰ ਥੋੜ੍ਹੇ ਚਿਰ ਵਾਸਤੇ ਮੁੱਖ ਮੰਤਰੀ ਰਹੇ, ਸੇਵਾਵਾਂ ਨਿਭਾਈਆਂ, ਉਹਨਾਂ ਬਾਰੇ ਕੀ ਕਹਿੰਦੇ ਜੀ?
ਵੇਖੋ ਜੀ, ਤੁਹਾਨੂੰ ਜਿਵੇਂ ਪਤਾ ਹੈ, ਚਰਨਜੀਤ ਚੰਨੀ ਜੀ ਨੇ ਜਿਹੜੇ ਆਪਣੇ ਤਿੰਨ ਮਹੀਨੇ ਦੇ ਕਾਰਜਕਾਲ ਦੇ ਵਿੱਚ ਜੋ ਆਪਣੇ ਪੰਜਾਬ ਨੂੰ ਉਹਨਾਂ ਨੇ ਦੇ ਦਿੱਤਾ, ਉਹ ਭਗਵੰਤ ਮਾਨ ਨੇ ਅੱਜ ਸਾਢੇ ਤਿੰਨਾਂ ਸਾਲ ਦੇ ਵਿੱਚ ਨਹੀਂ ਉਹ ਕਰ ਸਕਿਆ, ਠੀਕ ਆ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਆਉਣ ਵਾਲੇ ਜਿਹੜੇ ਮੁੱਖ ਮੰਤਰੀ ਆ, ਉਹ ਸਰਦਾਰ ਚਰਨਜੀਤ ਸਿੰਘ ਚੰਨੀ ਹੋਣਗੇ ਤੇ ਪੰਜਾਬ ਦਾ ਜਿਹੜਾ ਨਵਾਂ ਭਵਿੱਖ ਹੁਣ ਸਿਰਜਿਆ ਜਾਊਗਾ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ।
ਕੀ ਮੈਸੇਜ ਦੇਣਾ ਚਾਹੁੰਦੇ ਆਮ ਜਨਤਾ ਨੂੰ?
ਮੈਂ ਆਮ ਜਨਤਾ ਨੂੰ ਇਹ ਕਿ ਬੀਜੇਪੀ ਸਰਕਾਰ ਅਤੇ ਆਮ ਆਦਮੀ ਸਰਕਾਰ ਤੋਂ ਬਚ ਕੇ ਰਹੋ, ਇਹ ਆਪਾਂ ਨੂੰ ਲੁੱਟਣ ਆਏ ਆ। ਜਿਹੜੀ ਬੀਜੇਪੀ ਸਰਕਾਰ, ਆਮ ਆਦਮੀ ਸਰਕਾਰ ਆ, ਇਹ ਆਪਣਾ ਬੀ ਟੀਮ ਆ ਬੀਜੇਪੀ ਸਰਕਾਰ ਦੀ, ਠੀਕ ਆ। ਇਹਨਾਂ ਨੇ ਰਲ ਕੇ ਜਿਵੇਂ ਹੁਣ ਲੁਧਿਆਣੇ ਦੇ ਵਿੱਚ ਵੀ ਲੈਂਡ ਪੂਲਿੰਗ ਇਹ ਬੜੇ ਜ਼ੋਰ ਦੇ ਨਾਲ ਕਾਂਗਰਸ ਪਾਰਟੀ ਨੇ ਤੇ ਕਿਸਾਨਾਂ ਨੇ, ਮੇਰੇ ਭਰਾਵਾਂ ਨੇ ਰਲ ਕੇ ਰੱਦ ਕਰਾਈ ਆ, ਨਹੀਂ ਤੇ ਇਹਨਾਂ ਨੇ ਕੋਈ ਕਸਰ ਨਹੀਂ ਛੱਡਣੀ ਪੰਜਾਬ ਨੂੰ ਲੁੱਟਣ ਲਈ।